ਸੋ ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਮੌਜੂਦ ਨੇ। ਰਾਏ ਸਾਹਿਬ, ਕਿਵੇਂ ਵੇਖ ਰਹੇ ਹੋ ਸ਼ਹੀਦ ਸ਼ੁਭਕਰਨ ਦੇ ਨਾਲ ਜਿਹੜਾ ਵਾਅਦਾ ਕੀਤਾ ਗਿਆ ਸੀ, ਇੱਕ ਕਰੋੜ ਰੁਪਏ ਦੀ ਰਾਸ਼ੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੇ ਦਿੱਤੀ ਗਈ ਹੈ ਤੇ ਨਾਲ ਹੀ ਜਿਹੜੀ ਛੋਟੀ ਭੈਣ ਸੀ ਉਸ ਨੂੰ ਨੌਕਰੀ ਵੀ ਦਿੱਤੀ ਗਈ ਹੈ?
ਠੀਕ ਹੈ, ਜੋ ਸੀਐਮ ਸਾਹਿਬ ਨੇ ਕਿਹਾ ਸੀ ਉਹਨੂੰ ਪੂਰਾ ਕੀਤਾ ਅੱਜ, ਪਰ ਮੈਂ ਸਮਝਦਾ ਵੀ ਸਾਨੂੰ ਹਮੇਸ਼ਾ ਐਜੀ ਐਜੀਟੇਸ਼ਨ ਕਰਨੀ ਪੈਂਦੀ ਆ, ਧਰਨੇ ਪ੍ਰਦਰਸ਼ਨ ਕਰਨੇ ਪੈਂਦੇ, ਫੇਰ ਸਰਕਾਰਾਂ ਹਿਲਜੁਲ ਕਰਦੀਆਂ, ਕਿਉਂਕਿ ਉਹ ਜਦੋਂ ਸ਼ਹੀਦ ਹੋਇਆ ਸੀ ਅਨਾਉਂਸ ਉਦੋਂ ਕੀਤਾ ਸੀ, ਪਰ ਉਦੋਂ ਚੈੱਕ ਨਹੀਂ ਦਿੱਤਾ ਗਿਆ, ਜੁਆਇਨਿੰਗ ਲੈਟਰ ਨਹੀਂ ਦਿੱਤਾ ਗਿਆ।
ਹੂੰ
ਹੁਣ ਅਸੀਂ ਬਾਰਾਂ ਤਰੀਕ ਦੀ ਕਾਲ ਦਿੱਤੀ ਸੀ ਵੀ ਡੀਸੀ ਆਫਿਸ ਬਠਿੰਡਾ ਦਾ ਘਿਰਾਓ ਕਰਾਂਗੇ, ਤੇ ਫਿਰ ਉਸ ਤੋਂ ਬਾਅਦ ਮੈਂ ਕਹਾਂਗਾ ਹਿਲਜੁਲ ਹੋਈ ਹੈ ਸਰਕਾਰ ਪੱਖੋਂ, ਤੇ ਫਿਰ ਇਹ ਦਿੱਤਾ।
ਜੀ ਹੂੰ
ਪਰ ਚਲੋ ਦੇਰ ਆਏ ਦਰੁਸਤ ਆਏ, ਮੈਂ ਸਮਝਦਾ ਵੀ ਠੀਕ ਹੈ, ਇਹ ਜੇ ਵਾਅਦਾ ਕੀਤਾ ਤੇ ਉਹ ਪੂਰਾ ਕਰਨਾ ਬਣਦਾ ਸੀ ਔਰ ਉਹ ਕੀਤਾ ਜੀ।
ਹੂੰ ਹੂੰ ਰਾਏ ਸਾਹਿਬ, ਜੇਕਰ ਗੱਲ ਕੀਤੀ ਜਾਵੇ ਜਿਹੜੀ ਇੱਕ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ, ਜ਼ੀਰੋ ਐਫ ਆਈ ਆਰ ਹੈ, ਕਿ ਉਸ ਦੇ ਸੰਬੰਧ ਦੇ ਵਿੱਚ ਵੀ ਕੋਈ ਗੱਲਬਾਤ ਹੋਈ ਹੈ ਕਿ ਗ੍ਰਿਫਤਾਰੀ ਹੋ ਰਹੀ ਹੈ, ਕੋਈ ਇਨਵੈਸਟੀਗੇਸ਼ਨ ਹੋ ਰਹੀ?
ਹਾਂ, ਉਹਦੇ ਬਾਬਤ ਵੀ ਹੋਈ ਹੈ। ਉਹਨਾਂ ਨੇ ਕਿਹਾ ਵੀ ਇਹਦੇ ਤੇ ਇੱਕ ਜਾਂਚ ਹੋ ਰਹੀ ਹੈ ਜੁਡੀਸ਼ੀਅਲ, ਤੇ ਉਹ ਜਿਹੜੀ ਕਿ ਕਮੇਟੀ ਬਣੀ ਹੋਈ ਆ ਉਸ ਕਮੇਟੀ ਵੱਲੋਂ, ਤੇ ਜੋ ਕਮੇਟੀ ਦੀ ਰਿਪੋਰਟ ਆਏਗੀ, ਜੋ ਅਦਾਲਤ ਵੱਲੋਂ ਹੁਕਮ ਆਉਣਗੇ, ਉਹਦੇ ਮੁਤਾਬਕ ਜਿਹੜਾ ਮਾਮਲਾ ਉਹ ਦਰਜ ਕੀਤਾ ਜਾਏਗਾ ਜੀ।
ਹੂੰ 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 ਰਾਏ ਸਾਹਿਬ, ਆਖਰੀ ਸਵਾਲ ਕਰਨਾ ਚਾਹੂੰਗਾ, ਜਿਹੜੇ ਦਿੱਲੀ ਸੰਘਰਸ਼ ਦੇ ਵਿੱਚ ਕਿਸਾਨ ਸ਼ਹੀਦ ਹੋਏ ਸੀ, ਲੇਕਿਨ ਉਹਨਾਂ ਦੀ ਜਿਹੜੀ ਗਿਣਤੀ ਹੈ ਬਹੁਤ ਲੰਮੀ ਹੈ, ਤੇ ਕੀ ਉਹਨਾਂ ਦੇ ਸਬੰਧ ਦੇ ਵਿੱਚ ਵੀ ਕੋਈ ਗੱਲਬਾਤ ਹੋਈ ਹੈ? ਜੇ ਪੰਜਾਬ ਸਰਕਾਰ ਨਾਲ ਨਹੀਂ ਹੋਈ, ਕੋਈ ਕੇਂਦਰ ਦੇ ਨਾਲ ਹੋਈ ਹੈ? ਕਿਉਂਕਿ ਮੁਆਵਜ਼ਾ ਤਾਂ ਉਹਨਾਂ ਦਾ ਵੀ ਬਣਦਾ ਹੈ, ਉਹਨਾਂ ਨੇ ਵੀ ਸ਼ਹੀਦੀਆਂ ਦਿੱਤੀਆਂ ਨੇ, ਕਿਸਾਨੀ ਅੰਦੋਲਨ ਨੂੰ ਸਮਰਪਿਤ ਹੋਏ ਨੇ ਉਹ।
ਨਹੀਂ, ਜਿਹੜਾ ਪਹਿਲਾਂ ਵਾਲਾ ਅੰਦੋਲਨ ਉਹਦੀ ਗੱਲ ਕਰਦੇ ਹੋ ਜਾਂ ਹੁਣ ਵਾਲੀ ਦੀ? ਜੀ
ਜੀ ਜੀ
ਦੇਖੋ, ਜਿਹੜਾ ਪਹਿਲਾਂ ਵਾਲਾ ਅੰਦੋਲਨ ਹੈ ਉਹਦੇ ਵਿੱਚ ਸਾਡੀ ਵਾਰ-ਵਾਰ ਗੱਲ ਹੁੰਦੀ ਰਹੀ ਹੈ ਸੀਐਮ ਸਾਹਿਬ ਨਾਲ ਵੀ ਕੁਝ ਪਰਿਵਾਰ ਜਿਹੜੇ ਉਹਨਾਂ ਨੂੰ ਹਾਲੇ ਤੱਕ ਨੌਕਰੀਆਂ ਨਹੀਂ ਮਿਲੀਆਂ, ਤੇ ਉਹ ਉਹਨਾਂ ਨੇ ਕਿਹਾ ਵੀ ਉਹਦੇ ਵਿੱਚ ਕੋਈ ਕਨਫਿਊਜ਼ਨ ਨਹੀਂ ਰਹੀ ਹੈ ਵੀ ਕਿਸੇ ਦਾ ਪਰਿਵਾਰ 'ਚ ਬੇਟਾ ਨਹੀਂ ਹੈਗਾ, ਉਹ ਕਹਿੰਦੇ ਨੇ ਵੀ ਦੋਹਤੇ ਨੂੰ ਦੇ ਦਿਓ।
ਹੂੰ ਹੂੰ ਹੂੰ
ਸੋ ਇੱਦਾਂ ਦਾ ਸਿਸਟਮ ਕਰਕੇ ਉਹ ਰੁਕਿਆ ਹੋਇਆ ਕੁਛ ਜਿਹੜੀਆਂ ਨੌਕਰੀਆਂ ਨਹੀਂ, ਬਾਕੀ ਸਭ ਮਿਲ ਗਈਆਂ ਨੇ, ਔਰ ਮੁਆਵਜ਼ਾ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜ ਪੰਜ ਲੱਖ ਰੁਪਈਆ ਉਹ ਚਲਾ ਗਿਆ ਸੀ। ਕੁਛ ਪਰਿਵਾਰ ਆ ਜਿਨ੍ਹਾਂ ਦੇ ਵਿੱਚ ਕਨਫਿਊਜ਼ਨ ਰਹੀ ਹੈ, ਸੋ ਉਹ ਵੀ ਉਹਨਾਂ ਨੂੰ ਕਿਹਾ ਵੀ ਇਹਨੂੰ ਛੇਤੀ ਹੱਲ ਕਰੋ, ਉਹਨਾਂ ਦੇ ਪਰਿਵਾਰਾਂ ਨੂੰ ਉਹ ਲੀਗਲ ਪ੍ਰੋਸੈਸ ਲਿਆ ਕੇ ਤੇ ਉਹਨਾਂ ਨੂੰ ਵੀ ਜਿਹਨਾਂ ਨੂੰ ਨੌਕਰੀਆਂ ਬਣਦੀਆਂ ਨੌਕਰੀਆਂ ਦਿੱਤੀਆਂ ਜਾਣ, ਤਾਂ ਜਿਨ੍ਹਾਂ ਨੂੰ ਬਕਾਇਆ ਰਾਸ਼ੀ ਰਹਿੰਦੀ ਉਹ ਦਿੱਤੀ ਜਾਵੇ ਮੁਆਵਜ਼ੇ ਦੀ।
ਹੂੰ
ਜੀ।
ਠੀਕ ਹੈ ਰਾਏ ਸਾਹਿਬ, ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।